ਚਲੋ, ਅੱਜ ਕੱਲ੍ਹ ਤਾਂ ਸੁਰਖੀਆਂ ਦੇ ਵਿੱਚ ਸਾਡਾ ਪੰਜਾਬ, ਪੰਜਾਬ ਦਾ ਕਿਸਾਨ ਹਰਿਆਣਾ ਬਾਰਡਰ ਤੇ ਡਟਿਆ ਹੋਇਆ, ਕੱਟੀ ਆਹ ਜਿਹੜੇ ਕੰਟੀਲੀਆਂ ਤਾਰਾਂ, ਵੱਡੇ ਵੱਡੇ ਪੱਥਰ, ਆਂਸੂ ਗੈਸ, ਰਬੜ ਦੀਆਂ ਗੋਲੀਆਂ, ਉਹ ਸਾਡੇ ਪੰਜਾਬੀਆਂ ਖੜੇ ਨੇ, ਮਾਰੋ ਏ ਮਾਰੋ, ਅਸੀਂ ਦਿੱਲੀ ਫਤਿਹ ਕਰਕੇ ਰਹਿਣਾ, ਅਸੀਂ ਦਿੱਲੀ ਜਾਣਾ ਹੀ ਜਾਣਾ। ਦਿੱਲੀ ਕੀ ਕਰਨਾ ਜਾ ਕੇ ਇਹ ਨਹੀਂ ਪਤਾ ਸਾਨੂੰ, ਪਰ ਅਸੀਂ ਕਹਿਣਾ ਕਿ ਦਿੱਲੀ ਜਾਣਾ, ਬਸ ਸਾਡੀ ਲੜਾਈ ਇਹੀ ਹੈ ਕਿ ਦਿੱਲੀ ਜਾਣਾ। ਤੀਰਥ ਗਰੇਵਾਲ ਜੀ, ਤੁਸੀਂ ਦੱਸੋ, ਇਹ ਜਿਹੜਾ ਚੱਲ ਰਿਹਾ kisan andolan, ਇਹਦਾ ਅਹ, ਸਿੱਟਾ ਕੀ ਨਿਕਲੂਗਾ, ਇਹਦਾ ਰਿਜ਼ਲਟ ਕੀ ਨਿਕਲੂਗਾ? ਜਿਹੜੇ ਆਪਣੇ ਹਿੰਦੁਸਤਾਨ 'ਚ ਆਪਾਂ ਰਹਿੰਦੇ ਹੈਗੇ ਆ, ਫੌਜੀ ਵੀ ਆਪਣੇ ਆ, ਦਿੱਲੀ ਵੀ ਆਪਣੀ ਆ, ਪੰਜਾਬ ਵੀ ਆਪਣਾ, ਸਭ ਕੀ ਚੱਲਦਾ ਪਿਆ ਹੈਗਾ, ਥੋੜ੍ਹਾ ਇਹਦੇ ਬਾਰੇ ਚਾਨਣਾ ਪਾਓ।
ਦੇਖੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਦਿਲ ਤੋਂ ਨਮਸਤੇ ਆ, ਸਤਿ ਸ਼੍ਰੀ ਅਕਾਲ ਆ।
ਤੀਰਥ ਗਰੇਵਾਲ ਐਡਵੋਕੇਟ ਜੀ।
ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਬੜਾ ਇੰਟਰਸਟਿੰਗ ਟੌਪਿਕ ਆ, ਕਿਉਂਕਿ ਸਾਡੀ ਪ੍ਰੋਬਲਮ ਇਹ ਹੈਗੀ ਆ, ਜਿਹੜਾ ਸਾਡਾ ਸੁਭਾਅ ਆ ਨਾ, ਅਸੀਂ ਆਪਣਾ ਸੁਭਾਅ ਨਹੀਂ ਚੇਂਜ ਕਰਦੇ, ਠੀਕ ਆ ਨਾ? ਅਸੀਂ ਜੇ ਕਿਤੇ you U S A ਵੀ ਚਲੇ ਗਏ ਨਾ, ਉੱਥੇ ਵੀ ਖੜੇ ਹੋ ਕੇ ਕਵਾਂਗੇ, ਲੈ ਸਾਡੇ ਘਰੇ ਆਉਂਦਾ ਸੀ ਤਾਂ ਰੋਟੀਆਂ ਪੂਰੀਆਂ ਖਵਾਉਣੀਆਂ ਸੀ। ਪਹਿਲਾਂ ਤਾਂ ਰੋਟੀ ਵਾਲਾ ਸਾਡਾ ਸਿਸਟਮ ਨਹੀਂ ਸੈੱਟ ਹੁੰਦਾ, ਪਤਾ ਨਹੀਂ ਸਾਰੀ ਦੁਨੀਆ ਭੁੱਖੀ ਮਰਦੀ ਹੈ ਮੈਨੂੰ ਲੱਗਦਾ।
ਹੂੰ ਹਾਂਜੀ। ਹੂੰ ਹੂੰ
ਦੇਖੋ, ਪ੍ਰੋਬਲਮ ਸਾਡੇ ਕੀ ਆ, ਸਾਡੀ ਮੈਂਟੈਲਿਟੀ ਕੀ ਆ, ਕਿਸ ਦੇ ਫੰਕਸ਼ਨ ਰੱਖਿਆ ਉੱਥੇ ਖੌਰੂ ਪਾਉਣਾ ਹੀ ਪਾਉਣਾ।
ਪੰਜਾਬੀਆਂ ਨੇ।
ਹਾਂ, ਨਹੀਂ ਨਹੀਂ, ਕੁਝ ਬੰਦੇ ਹੁੰਦੇ ਆ, ਕਿਸ ਦੇ ਘਰੇ ਵਿਆਹ ਰੱਖਿਆ ਨਾ, ਉੱਥੇ ਆ ਕੇ ਟੈਂਟ ਪਾੜਨਾ ਹੀ ਪਾੜਨਾ, ਸੋਫਾ ਪਾੜਨਾ ਹੀ ਪਾੜਨਾ, ਕਿਸੇ ਦਾ ਡੀਜੇ ਕੁੱਟਣਾ ਹੀ ਕੁੱਟਣਾ।
ਅੱਛਾ, ਸਾਰੇ ਨੇ। ਹਾਂ ਹਾਂ
ਉਹ ਫਿਰ ਉਹਨੂੰ ਕਹਿੰਦਾ ਰੁੱਸਿਆ ਹੋਇਆ ਫੁੱਫੜ ਜਾਂ ਜੀਜਾ, ਠੀਕ ਹੈ ਨਾ?
ਹਾਂ, ਜੀਜਾ।
ਫਿਰ ਬਾਅਦ ਚ ਉਹਦੀ ਸੇਵਾ ਹੋ ਜਾਂਦੀ ਹੈ, ਗੱਲ ਵੱਖਰੀ ਆ, ਲੇਕਿਨ ਉਹ ਅਗਲੇ ਵਿਆਹ ਤੱਕ ਫਿਰ ਭੁੱਲ ਜਾਂਦਾ, ਫਿਰ ਪੱਗ ਜੀ ਹੱਥ ਹੁੰਦੀ ਆ, ਫਿਰ ਭੈਣ ਭੂਆ ਉਹਨੂੰ ਖਿੱਚ ਕੇ ਲੈ ਕੇ ਜਾ ਰਹੀ ਹੁੰਦੀ ਆ।
ਹੂੰ ਹੂੰ
ਉਹ ਮਤਲਬ ਆਪਣੀ ਆਦਤਾਂ ਨਹੀਂ ਚੇਂਜ ਕਰਦਾ ਹੁੰਦਾ।
ਹੂੰ
ਵਿਆਹ 'ਚ ਚਾਰ ਸੌ ਬੰਦੇ 'ਚੋਂ ਆਪਣੀ ਪਛਾਣ ਅੱਡ ਹੀ ਬਣਾ ਕੇ ਰੱਖਦਾ।
ਬਣਾ ਕੇ ਰੱਖਦਾ ਹੈਗਾ ਵਾ।
ਹੁਣ ਜਿਹੜੇ ਬਾਰਡਰਾਂ ਤੇ ਕਟੀਨ ਦੀ ਤਾਰਾਂ ਲੱਗੀਆਂ, ਮੈਨੂੰ ਇੱਕ ਗੱਲ ਦੱਸੋ shripaul ਜੀ, ਦੋ ਸਾਲ ਕਿਸਾਨ ਦਿੱਲੀ ਬਾਰਡਰ ਤੇ ਬੈਠੇ ਰਹੇ, ਕਿ ਉਹ ਸ਼ਾਂਤੀਪੂਰਵਕ ਬੈਠੇ ਰਹੇ?
ਹਾਂ, ਬੈਠੇ ਨਹੀਂ, ਆਪਣੇ ਸ਼ਾਂਤੀਪੂਰੀ ਕਰੀ।
ਹੈ ਨਾ?
ਹਾਂਜੀ।
ਸਿਵਾਏ ਛੱਬੀ ਜਨਵਰੀ ਵਾਲੀ ਘਟਨਾ ਨੂੰ ਛੱਡ ਕੇ, ਲਾਲ ਕਿਲੇ ਵਾਲੀ ਨੂੰ ਛੱਡ ਕੇ, ਉਸ ਤੋਂ ਉਸ ਤੋਂ ਬਾਅਦ ਸਾਲ ਪੂਰਾ ਸ਼ਾਂਤੀ ਨਾਲ ਬੈਠੇ ਰਹੇ, ਕੋਈ ਕਿਸੇ ਨੂੰ ਕੁਛ ਨਹੀਂ ਹੋਇਆ, ਕੋਈ ਉਹਨਾਂ ਨੇ ਪੱਥਰ ਨਹੀਂ ਮਾਰਿਆ।
ਹਾਂ, ਉਸ ਤੋਂ ਬਿਨਾਂ ਸਾਰੇ ਬੈਠੇ ਰਹੇ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਇੱਕੇ ਦਿਨ ਹੋਣੀ ਵਾਲੀ। ਨਹੀਂ ਹੋਇਆ। ਨਾ।
ਤੇ ਜਦੋਂ ਅੱਜ ਜਦੋਂ ਜਾਣ ਲੱਗੇ ਤੇ ਅੱਜ ਇਹਨੇ ਬੈਰੀਕੇਡ ਕਿਉਂ ਨੇ?
ਹੂੰ
ਕਿਉਂਕਿ ਇੱਕ ਨਾ ਮੀਡੀਆ 'ਚ ਫੈਲਾਇਆ ਜਾ ਰਿਹਾ, ਕੋਈ ਬੰਦੇ ਨੇ ਉਹਦੇ ਤਾਂ ਇੰਟਰਵਿਊ ਪਤਾ ਨਹੀਂ ਕਿਵੇਂ ਕਿਵੇਂ ਦਿਖਾ ਦਿੰਦੇ ਆ। ਪਹਿਲੀ ਗੱਲ ਤਾਂ ਇਹਨਾਂ ਦੇ ਐਡੀਟਰ ਨੂੰ ਦੇਖਣਾ ਚਾਹੀਦਾ ਕਿ ਇਕੱਲੇ ਵਿਊਜ਼ ਵਾਸਤੇ ਕਿਉਂ ਬਕਵਾਸ ਦਿਖਾਈ ਜਾਂਦੇ ਹੋ।
ਹਾਂ, ਆਪਣਾ ਸ- ਸਮਾਜ ਨੂੰ ਖਰਾਬ ਕਰ ਰਹੇ ਹੋ।
ਇੱਕ ਬੰਦੇ ਨੂੰ ਦਿਖਾਇਆ, ਉਹ ਕਹਿੰਦਾ ਆਹ ਤਿੰਨ ਸਾਲਾਂ 'ਚ ਖਬਰ ਆ ਜਾਊ ਕਿ ਮੋਦੀ ਮਰ ਜਾਊਗਾ। ਉਹ ਯਾਰ ਦੱਸ ਯਾਰ, ਕੀ ਬਕਵਾਸ ਮਾਰੀ ਜਾਂਦਾ ਤੂੰ?
ਹਾਂ, ਅਬ ਬਿਲਕੁਲ।
ਇਹ ਕੋਈ ਗੱਲਾਂ ਕਰਨ ਵਾਲੀਆਂ ਨੇ?
ਹੂੰ, ਆਪ ਤਾਂ ਪੜ੍ਹੇ ਲਿਖੇ ਹੋ।
ਆਪਾਂ M S P ਦੀ ਗੱਲ ਕਰਨ ਜਾ ਰਹੇ ਹਾਂ, ਖੇਤੀ ਦੀ ਗੱਲ ਕਰਨ ਜਾ ਰਹੇ ਹਾਂ, ਇਹ ਮਰਨ ਮਰਨ ਵਾਲੇ ਕਿਹੜਾ ਕੰਮ ਹੋ ਗਿਆ? ਅੱਛਾ, ਜਦੋਂ ਤੁਸੀਂ ਇਹੋ ਜਿਹੀ ਗੱਲਾਂ ਕਰੋਗੇ, ਹੁਣ ਗਰਮ ਖਿਆਲੀ ਵੀ ਆਏ ਹੋਏ ਆ, ਕਹਿੰਦੇ ਜੀ ਗਰਮ ਆ ਜੀ, ਹੁੱਲੜਬਾਜ਼ ਨੇ ਜੀ, ਇਹ ਨੇ ਜੀ।
ਬਿਲਕੁਲ ਗਲਤ ਹੈ। ਹਾਂਜੀ।
ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ। ਠੀਕ ਆ, ਤੁਸੀਂ ਬੰਦੇ ਲੈ ਕੇ ਜਾਂਦੇ ਹੋ, ਫਿਰ ਤੁਸੀਂ ਕਹਿੰਦੇ ਯਾਰ ਜੀ ਇਹ ਬੰਦੇ ਸਾਡੇ ਤੋਂ ਬਾਹਰ ਆ।
ਹਾਂਜੀ।
ਕਿੰਨਾ ਵਧੀਆ ਮੌਕਾ ਵਾ, ਉੱਥੇ ਦੋ ਬ੍ਰਿਜ ਨੇ ਘੱਗਰ ਤੇ, ਠੀਕ ਆ ਨਾ, ਸ਼ੰਭੂ ਬਾਰਡਰ ਤੇ।
ਹਾਂਜੀ ਹਾਂਜੀ। ਹਾਂਜੀ।
ਤੁਸੀਂ ਕਹੋ ਵੀ ਜਿਹੜੇ ਗਰਮ ਖਿਆਲੀ ਨੇ ਉਹ ਰਾਈਟ ਹੈਂਡ ਸਾਈਡ ਵਾਲਾ ਪੁੱਲ ਲੈ ਲਓ, ਜਿਹੜੇ ਸਾਡੇ ਨਾਲ ਸ਼ਾਂਤੀ ਨਾਲ ਭਾਵੇਂ ਛੇ ਮਹੀਨੇ ਬਹਿਣਾ ਪਵੇ ਤੇ ਗੱਲਬਾਤ ਕਰਨ ਦਾ ਤਰੀਕਾ ਲੱਭ ਰਹੇ ਆ, ਉਹ ਇੱਧਰਲੇ ਪਾਸੇ ਆ ਕੇ ਬਹਿ ਜਾਓ।
ਹਾਂ। ਹਾਂਜੀ। ਹਾਂ। ਹਾਂ ਹਾਂ। ਆ ਠੀਕ ਆ।
ਠੀਕ ਆ, ਅਸੀਂ ਥੋੜ੍ਹਾ ਜਿਹਾ ਪਿੱਛੇ ਹੋ ਜਾਂਦੇ ਆ, ਆਪਣੀ ਸਟੇਜ ਸੈੱਟ ਕਰ ਲਓ।
ਹਾਂ, ਉਹ ਬਿਲਕੁਲ।
ਜਿਹੜੇ ਗਰਮ ਖਿਆਲੇ ਨੂੰ ਬਾਹਲਾ ਔਖਾ ਨਾ, ਜਿਨ੍ਹਾਂ ਨੇ ਉੱਥੇ ਜਾ ਕੇ ਬੋਲਣਾ ਕਿ ਚਲੋ ਜੀ ਉਹ ਕਰੋ ਜੀ।
ਹਾਂ ਹਾਂ। ਹਾਂ, ਫਤਿਹ ਫਤਿਹ।
ਆ ਹੁਣ ਮੈਂ ਜਾ ਕੇ ਇੱਥੇ ਬੰਦਾ ਦੇਖ ਰਿਹਾ ਸੀ, ਪਤਾ ਕੀ ਕਹਿੰਦਾ ਸੀ? ਕਹਿੰਦਾ ਆਹ ਨਾ ਹੋਵੇ ਕਿ ਹੱਲਾ ਸ਼ੇਰੀ ਤੋਂ ਮੁੜ ਕੇ ਉੱਥੇ ਪੰਜ ਹੀ ਰਹਿ ਜਾਣ।
ਅੱਗੇ ਜਾਂਦੇ ਜਾਂਦੇ ਉਹ ਵੀ ਨੱਪੇ ਜਾਣ।
ਉਲਟਾ ਤੁਸੀਂ ਇੱਥੇ ਪਿੱਛੇ ਬੈਠ ਕੇ ਉਹਨਾਂ ਨੂੰ ਆਪਣਾ ਜਲੂਸ ਕੱਢ ਲੈਣ ਦਿਓ,
ਹਾਂ।
ਉਹਨਾਂ ਨੂੰ ਕਰ ਲੈਣ ਦਿਓ ਜੋ ਕਰਦੇ ਆ।
ਬਿਲਕੁਲ।
ਆ ਜਿਹੜੇ ਬਲੌਗਰ ਆ ਨਾ, ਇਹਨਾਂ ਦਾ ਮਗਰ ਚਾਰ ਡੰਡੇ ਵਾਲੇ ਕਰੋ ਕਿ ਚੱਲ ਕੇ ਪੋਸਟ ਦੇ ਉੱਤੇ ਪੁਲਿਸ ਵਾਲਿਆਂ ਦੇ, ਜਿਹੜਾ ਪਿੱਛੇ ਕਰੀ ਜਾਂਦੇ ਉਹ ਆਗੂਆਂ ਦੇ ਦਮ ਨਹੀਂ, ਆਗੂਆਂ ਦੇ ਦਮ ਨਹੀਂ।
ਹਾਂ।
ਉਹ ਤੁਸੀਂ ਉਹਨਾਂ ਦੇ ਸਟੇਜਾਂ ਤੇ ਚੜ੍ਹ ਕੇ ਤੁਸੀਂ ਲੋਕਾਂ ਨੂੰ ਬਰਗਲਾ ਰਹੇ ਹੋ।
ਬਿਲਕੁਲ, ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਨੇ, ਬਿਲਕੁਲ।
ਹੈਂ, ਸਾਰੇ ਆਗੂ ਕਹਿੰਦੇ ਨੁਕਸਾਨ ਨਹੀਂ ਹੋਣਾ ਚਾਹੀਦਾ, ਹੈਂ ਉਹ ਬਸ ਮਸ਼ੀਨਾਂ ਤਿਆਰ ਹੋ ਗਈਆਂ ਜੀ, ਆਹ ਤਿਆਰ।
ਹਾਂ ਹਾਂ ਹਾਂ, ਬਿਲਕੁਲ ਗੱਲ ਸੀ, ਆਪਣੇ ਹੀ ਸਾਰੇ ਬੰਦੇ। ਹਾਂ।
ਤੁਹਾਡੇ ਕੋਲ ਇੱਕ ਅੱਡ ਬ੍ਰਿਜ ਆ, ਉੱਥੇ ਜੋ ਮਰਜ਼ੀ ਕਰੋ।
ਹਾਂਜੀ ਹਾਂਜੀ, ਬਿਲਕੁਲ।
ਦੇਖੋ, ਹਰੇਕ ਅੰਦੋਲਨ ਦੇ ਵਿੱਚ ਤੁਸੀਂ ਆਪਣੀ ਮੰਗਾਂ ਨਹੀਂ ਮੰਗਾਉਣੀਆਂ ਹੁੰਦੀਆਂ, ਤੁਸੀਂ ਆਪਣੀ ਇਮੇਜ ਵੀ ਠੀਕ ਰੱਖਣੀ ਹੁੰਦੀ ਆ, ਤੁਸੀਂ ਲੋਕਾਂ ਨਾਲ ਵੀ ਠੀਕ ਰੱਖਣਾ ਪੈਂਦਾ।
ਬਿਲਕੁਲ। ਬਿਲਕੁਲ, ਸਮਾਜ 'ਚ ਰਹਿੰਦੇ ਆਪਾਂ।
ਜੇ ਤੁਸੀਂ ਆਹ ਸੋਚੋ ਕਿ ਅਸੀਂ ਹੁੱਲੜਬਾਜੀ ਕਰਕੇ ਲਾਲਾ ਲਾਲਾ ਕਰਕੇ ਚਲੇ ਜਾਵਾਂਗੇ, ਸਾਨੂੰ ਪੈਸੇ, ਕਿਉਂਕਿ ਪੈਸੇ ਤੇ ਉਹ ਤੁਹਾਡੀ ਔਕਾਤ ਚਾਰ ਦੋ ਕੌੜੀ ਦੇ ਉੱਤੇ ਨਹੀਂ ਹੈਗੀ।
ਬਿਲਕੁਲ ਬਿਲਕੁਲ, ਇਹ ਖੱਪ ਆ ਰਹੇ, ਬਿਲਕੁਲ।
ਤੁਸੀਂ ਤੁਹਾਨੂੰ ਜਿੱਥੇ ਟੁੱਕੜ ਸੜਤਾ ਨਾ, ਤੁਸੀਂ ਉੱਥੇ ਤੁਰ ਜਾਣਾ।
ਉੱਥੇ ਰੁਕ ਜਾਣਾ।
ਜਿਹੜੇ ਵਿਚਾਰੇ ਅਸਲ ਬੰਦੇ ਜਿਨ੍ਹਾਂ ਨੂੰ ਲੜਾਈ ਕਰਨੀ ਆ, ਉਹਨਾਂ ਨੂੰ ਤੁਹਾਡੇ ਵਰਗਿਆਂ ਕਰਕੇ ਉਹਨਾਂ ਦਾ ਵੀ ਨਾਂ ਖਰਾਬ ਹੁੰਦਾ।
ਬਿਲਕੁਲ ਬਿਲਕੁਲ, ਖਰਾਬ ਹੁੰਦਾ।
ਠੀਕ ਹੈ, ਹੁਣ ਗੱਲ ਸੁਣੋ ਮੇਰੀ। ਤੁਸੀਂ ਕਹਿੰਦੇ ਹੋ ਜੀ ਅਸੀਂ ਲੜਾਈ ਲੜਦੇ ਹਾਂ, ਅਸੀਂ ਆਹ ਕਰਦੇ ਹਾਂ। ਅਸੀਂ ਦੇਖਿਆ ਹੋਇਆ ਜੀ ਤੁਸੀਂ ਇਕੱਲੇ ਇਕੱਲੇ ਬੈਠ ਕੇ ਲੋਕਾਂ ਨੂੰ ਮਿਹਣੇ ਦਿੰਦੇ ਹੋਏ, ਕੋਈ ਆਇਆ ਹੀ ਨਹੀਂ ਜੀ। ਅਸੀਂ ਲੋਕਾਂ ਦੀ ਗੱਲ ਕਰਦੇ, ਕੋਈ ਆਇਆ ਹੀ ਨਹੀਂ। ਹੁਣ ਲੋਕੀ ਇਕੱਠੇ ਹੋਏ ਨੇ ਸ਼ਾਂਤੀਪੂਰਵਕ ਤਰੀਕੇ ਨਾਲ। ਜਿਹੜੇ ਸ਼ਾਂਤੀ ਵਾਲੇ ਨੇ ਉਹ ਇੱਕ ਬ੍ਰਿਜ ਫੜ ਲਓ, ਜਿਹੜੇ ਖੌਰੂ ਤੇ ਲੋ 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 ਹੋ ਗਈ ਜੀ, ਅਸੀਂ ਉੱਡਦੇ ਜਾਵਾਂਗੇ ਜੀ, ਅਸੀਂ ਐ ਪਤਾ ਨਹੀਂ ਟਰੈਕਟਰ ਦਾ ਪਤਾ ਨਹੀਂ ਕੀ ਕਰ ਲਿਆ ਜੀ, ਅਸੀਂ ਐ ਪੱਟ ਲਾਂਗੇ, ਉਹ ਆਪਣਾ ਰਾਈਟ ਵਾਲਾ ਬ੍ਰਿਜ ਕਰ ਲਿਓ।
ਬਿਲਕੁਲ। ਚੱਕ ਦਿਆਂਗੇ। ਹਾਂ। ਬਿਲਕੁਲ, ਦੋਵੇਂ ਵੰਡ ਲਓ।
ਦੋਨੋਂ ਵੰਡ ਲਓ।
ਬਿਲਕੁਲ।
ਤੁਸੀਂ ਆਪਣਾ ਜ਼ੋਰ ਘੱਟੋ ਘੱਟ ਪੂਰੇ ਹਿੰਦੁਸਤਾਨ ਨੂੰ, ਦੁਨੀਆ ਤੋਂ ਪਤਾ ਤਾਂ ਚੱਲੇ ਕਿ ਆਹ ਦੋ ਅੱਡ ਵੱਖ-ਵੱਖ ਨੇ, ਇਕੱਠੇ ਨਹੀਂ ਹੈਗੇ।
ਪਤਾ ਤਾਂ ਲੱਗੇ ਵੀ ਹਾਂ। ਹਾਂ।
ਜਦੋਂ ਸ਼ਾਂਤੀ ਨਾਲ ਬੈਠ ਕੇ ਆਰਡੀਨੈਂਸ ਦੀ ਗੱਲ ਤੱਕ ਗੱਲ ਪਹੁੰਚ ਗਈ ਆ, ਹੋਰ ਸ਼ਾਂਤੀ ਨਾਲ ਬਹਿ ਜਾਂਦੇ।
ਬਿਲਕੁਲ, ਕੀ ਫਰਕ ਪੈਂਦਾ ਹੈਗਾ।
ਜਦੋਂ ਦੋ ਸਾਲ ਬਹਿ ਕੇ ਤਿੰਨ ਕਾਨੂੰਨ ਵਾਪਸ ਹੋ ਗਏ ਤਾਂ ਨਵੇਂ ਵੀ ਬਣ ਸਕਦੇ, ਲੇਕਿਨ ਹੈ ਤਾਂ ਸ਼ਾਂਤੀ ਨਾ।
ਹਾਂ ਹਾਂ, ਬਿਲਕੁਲ ਬਿਲਕੁਲ। ਤੇ ਇਸ ਤੋਂ ਬਾਅਦ ਵਿਚ ਬਿਲਕੁਲ, ਇੱਥੇ ਵਿਚਾਰ ਵੀ ਕਰਨਾ ਚਾਹੀਦਾ ਵੀ ਕਿੰਨੀ ਗੌਰਮੈਂਟ ਨੂੰ ਇਨਕਮ ਆ, ਕਿੰਨਾ ਆਪਣਾ ਟੈਕਸ ਆ ਰਿਹਾ, ਕਿੰਨਾ ਅਸੀਂ ਮੰਗ ਰਹੇ ਹਾਂ।
ਨਹੀਂ ਨਹੀਂ, ਉਹ ਦੇਖੋ ਕੋਈ ਗੱਲ ਨਹੀਂ, ਉਹ ਉਹ ਆਪਾਂ ਅਗਲੇ ਐਪੀਸੋਡ 'ਚ ਗੱਲ ਕਰਦੇ ਹਾਂ, ਅਗਲੇ ਐਪੀਸੋਡ 'ਚ ਗੱਲ ਕਰਦੇ ਆ ਕਿ ਮੈਂ ਮੇਰੇ ਕੀ ਵਿਚਾਰ ਨੇ।
ਐਮ ਐਸ ਹਾਂਜੀ। ਹਾਂ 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 ਹਾਂ, ਤੇ ਗੌਰਮੈਂਟ ਦਾ ਬਜਟ, ਹਾਂ।
ਲੇਕਿਨ ਫਿਲਹਾਲ ਮੈਂ ਜਿਹੜੇ ਗਰਮ ਖਿਆਲੀ ਤੇ ਜਿਹੜੇ ਗੱਲਬਾਤ ਵਾਲੇ ਆ, ਉਹ ਆਪਣੇ ਆਪਸ ਦੇ ਵਿੱਚ ਅੱਜ ਦੀ ਡੇਟ 'ਚ ਇੱਕ ਪਾੜ ਪਾ ਲੈਣ।
ਤੇ ਹਾਂਜੀ ਹਾਂਜੀ। ਬਿਲਕੁਲ।
ਦੇਖੋ ਕਿੰਨਾ ਵਧੀਆ ਕਿਸਾਨ ਜਥੇਬੰਦੀ ਨੇ ਕੀਤਾ, ਉਹਨਾਂ ਨੇ ਇੱਕ ਤਾਰ ਬੰਨ੍ਹਤੀ, ਕਹਿੰਦੇ ਇਹ ਤੋਂ ਅੱਗੇ ਅਸੀਂ ਨਹੀਂ ਜਾਣਾ ਜਦ ਤੱਕ ਕਾਲ ਨਹੀਂ ਆਉਂਦੀ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ।
ਦੂਜਾ ਉਹ ਕਹਿੰਦੇ ਜਿਹੜੀ ਟਰਾਲੀਆਂ ਨੇ ਉਹ ਆਪਾਂ ਰੋਡ ਦੇ ਨਾਲ ਹਜੇ ਛੇ ਕਿਲੋਮੀਟਰ ਇੱਕ ਦੂਜੇ ਤੋਂ ਚੜ੍ਹੀਆਂ ਹੋਈਆਂ ਨੇ।
ਹਾਂ। ਹਾਂਜੀ ਹਾਂਜੀ।
ਜਦੋਂ ਕੋਈ ਦਿਖਾਉਂਦਾ ਤਾਂ ਲੱਗਦਾ ਰੋਡ ਅਸੀਂ ਬਲੌਕ ਕੀਤਾ ਹੋਇਆ।
ਹਾਂ ਹਾਂ।
ਤੁਸੀਂ ਉਹ ਜਿਹੜੀ ਟਰਾਲੀਆਂ ਨੇ ਬਿਲਕੁਲ ਐ ਸਿੱਧੀਆਂ ਕਰ ਦਿਓ, ਤੁਹਾਡੀ ਛੇ ਦੀ ਜਗ੍ਹਾ ਛੱਤੀ ਕਿਲੋਮੀਟਰ ਤੱਕ ਜਾਊਗੀ ਦੋਨੋਂ ਪਾਸੇ ਟਰਾਲੀਆਂ।
ਹਾਂ ਹਾਂ। ਬਿਲਕੁਲ ਬਿਲਕੁਲ।
ਤੁਸੀਂ ਆਹ ਸੋਚੋ ਕਿ ਜਿਹੜੇ ਲੋਕ ਤੁਹਾਡੇ ਨਾਲ ਜੁੜਨਗੇ, ਜਿਹੜਾ ਤੁਹਾਡੇ ਨਾਲ ਹੋਰ ਕੀ ਕਹਿੰਦੇ ਤੁਹਾਨੂੰ ਸੇਵਾ ਹੋਊਗੀ, ਪਲੱਸ ਆਸੇ-ਪਾਸੇ ਜਿਹੜੀ ਜਗ੍ਹਾ ਤੇ ਤੁਹਾਡਾ ਜਿਹੜਾ ਮਤਲਬ ਵਾਸ਼ਰੂਮ ਕਰਨਾ, ਨਹਾਉਣਾ ਧੋਣਾ, ਖਾਣ ਪੀਣ ਕਰਨਾ, ਉਹਦੇ ਤੇ ਵੀ ਪ੍ਰੈਸ਼ਰ ਕਿੰਨਾ ਘੱਟ ਆਊਗਾ।
ਬਿਲਕੁਲ। ਹਾਂ ਹਾਂ। ਬਿਲਕੁਲ। ਹਾਂਜੀ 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 ਹਾਂਜੀ।
ਠੀਕ ਹੈ ਜੀ। ਅੱਛਾ, ਫਿਰ ਕਿਸੇ ਨੇ ਵੀ ਸ਼ੰਭੂ ਬਾਰਡਰ ਜਾਣਾ ਪ੍ਰੈਸ ਵਾਲੇ ਨੇ, ਅਗਲੇ ਚਾਹੇ ਸਕੂਟਰ ਤੇ ਹੋਵੇ ਚਾਹੇ ਗੱਡੀ ਤੇ ਹੋਵੇ, ਅਗਲਾ ਕਹੂਗਾ ਕਿਸਾਨ ਤਾਂ ਬੜੇ ਸ਼ਾਂਤੀ ਨਾਲ ਬੈਠੇ ਆ, ਜਦੋਂ ਮਰਜ਼ੀ ਜਾ ਕੇ ਅੱਗੇ ਚਲੇ ਜਾਓ, ਵਾਪਸ ਆ ਜਾਓ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਬਿਲਕੁਲ
ਆਪਾਂ ਸਹੂਲਤ ਕਰਨੀ ਆ,
ਬਿਲਕੁਲ। ਇੱਦਾਂ ਸਿਸਟਮ ਬਣਾਓ ਕਿ ਆਪਣਾ ਨਾ ਛਵੀ ਬਣੀ ਰਹੇ ਸਾਰੇ ਹਿੰਦੁਸਤਾਨ ਦੇ ਵਿੱਚ।
ਕਿਉਂਕਿ ਜਦੋਂ ਆਪਾਂ ਅੰਦੋਲਨ ਕਰਦੇ ਹਾਂ ਛਵੀ ਦਾ ਵੀ ਧਿਆਨ ਰੱਖਣਾ ਪੈਂਦਾ, ਆਪਣਾ ਵੀ ਧਿਆਨ ਰੱਖਣਾ ਪੈਂਦਾ।
ਹਾਂ, ਬਿਲਕੁਲ।
ਭਾਈ ਸਾਹਿਬ ਜਰਾ ਟੀਵੀ ਦੇਖੋ, ਆਮ ਬੰਦੇ ਵਿਚਾਰੇ ਜਿਹੜੇ ਆਮ ਸਿੱਖ ਨੇ ਉਹਨਾਂ ਨੂੰ ਟੀਵੀ ਤੇ ਆ ਕੇ ਪੁੱਛਦੇ ਨੇ ਹਾਂ ਵੀ ਤੁਸੀਂ ਕਿਸਾਨ, ਉਹਨਾਂ ਦਾ ਕੋਈ ਕਿਸਾਨੀ ਦਾ ਕੋਈ ਲੈਣਾ ਦੇਣਾ ਨਹੀਂ।
ਬਿਲਕੁਲ ਨਹੀਂ ਹੈਗਾ, ਸਹੀ ਗੱਲ ਹੈਗੀ ਹੈ। ਬਿਜ਼ਨਸਮੈਨ ਜਿਹੜੇ ਵਪਾਰੀ ਲੋਕ ਨੇ।
ਮੁਸ਼ਕਿਲ ਨਾਲ ਉਹ ਸਰਦਾਰ ਤੋਂ ਸਰਦਾਰ ਜਿਹੜੀ ਸਟੇਜ ਤੇ ਆਏ ਆ।
ਹਾਂ
ਪਲੀਜ਼ ਇਹਨੂੰ ਨਾ ਆਪਣੇ ਕੀ ਕਹਿੰਦੇ ਆ, ਆਹ ਦੋ ਚਾਰ ਟੁੱਕੜ ਭੋਜੇ ਜਿਹੜੇ ਹੈਗੇ ਆ ਆਪਣੀ ਆ ਕੀ ਕਹਿੰਦੇ ਛਿੱਤਰ ਤਾਂ ਤੁਸੀਂ ਤੁਹਾਨੂੰ ਪੈਣੀ ਪੈਣੇ ਆ, ਠੀਕ ਆ ਨਾ। ਜਦੋਂ ਐਫੀਡੇਵਿਟ ਦੇਣੇ ਪਏ ਸੀ ਨਾ ਕਿ ਅਸੀਂ ਮੁੜ ਕੇ ਨਹੀਂ ਸਰਕਾਰ ਦੇ ਖਿਲਾਫ ਕੁਝ ਬੋਲਦੇ, ਉਹ ਬੜੀ ਛੇਤੀ ਭੁੱਲ ਜਾਂਦੇ ਨੇ।
ਹਾਂ।
ਅੱਜ ਇੱਕ ਵਾਰੀ ਪੈ ਗਏ ਨਾ ਤੁਹਾਡੇ ਦੁਬਾਰਾ ਛਿੱਤਰ, ਅੱਜ ਜਿੰਨੀ ਆਵਾਜ਼ਾਂ ਨਿਕਲਣ ਟੈਂ ਟੈਂ ਕਰਕੇ ਸਿਰਫ ਅੱਜ ਕੀ ਕਹਿੰਦੇ ਵਿਊਜ਼ ਤੇ ਲਾਈਕਸ ਤੇ ਇਹਦੇ ਪੈਸੇ ਵਾਸਤੇ ਇਹ ਨਿਕਲ ਜਾਣੇ ਨੇ। ਇਸ ਦੁਨੀਆ 'ਚ ਇਕੱਲੇ ਤੁਸੀਂ ਨਹੀਂ ਦਿੰਦੇ, ਪੰਜਾਬ ਨਾਲੋਂ ਵੱਧ ਸਿੱਖ ਪੰਜਾਬ ਤੋਂ ਬਾਹਰ ਰਹਿੰਦੇ ਨੇ।
ਬਿਲਕੁਲ ਬਿਲਕੁਲ।
ਆਮ ਬੰਦੇ ਉਹਨਾਂ ਨੂੰ ਸਵਾਲ ਕਰਨ ਲੱਗ ਗਏ ਨੇ, ਠੀਕ ਹੈ ਨਾ, ਹਾਂ ਕਿ ਤੁਸੀਂ ਕਿਸਾਨਾਂ ਦਾ ਤੁਸੀਂ ਸਾਨੂੰ ਜਵਾਬ ਦਿਓ, ਠੀਕ ਹੈ ਨਾ।
ਹੂੰ, ਵੀ ਕੀ ਕਰ ਰਹੇ ਨੇ ਪੰਜਾਬੀ ਲੋਕ? ਹਾਂਜੀ। ਹੂੰ।
ਇਸ ਕਰਕੇ ਜਿਹੜੀ ਕੰਮ ਜਿੱਥੇ ਆ ਉਹਨੂੰ ਉੱਥੇ ਹੀ ਰੱਖੀਏ, ਐਵੇਂ ਇਹਨੂੰ ਹੋਰ ਲਾਲਾ ਲਾਲਾ ਨਾ ਕਰੀਏ, ਕਿਉਂਕਿ ਲਾਲਾ ਲਾ ਤੁਸੀਂ ਕਰੋਗੇ ਦੂਜੇ ਦਾ ਤਾਂ ਹੋਣਾ ਦਸ ਵੀਹ ਪਰਸੈਂਟ ਤੀਹ ਪਰਸੈਂਟ ਨੁਕਸਾਨ, ਤੁਹਾਡਾ ਹੋਣਾ ਪੂਰਾ।
ਬਿਲਕੁਲ। ਸੋ ਹਾਂਜੀ ਹਾਂਜੀ। ਜ਼ਿਆਦਾ ਬਜ਼ੁਰਗ ਵੀ ਨੇ ਤੁਹਾਡੇ, ਬੱਚੇ ਨੇ ਵੀ, ਜਨਾਨੀਆਂ ਨੇ, ਲੇਡੀਜ਼ ਨੇ।
ਤੇ ਦੂਜੀ ਅੰਦੋਲਨ ਅੰਦੋਲਨ ਹੋਵੇ ਚਾਹੇ ਨਾ ਹੋਵੇ, ਲੇਕਿਨ ਤੁਸੀਂ ਜਦੋਂ ਆਹ ਜਿਹੜੀ ਆ ਕਰਨੀ ਹੈ ਨਾ ਹਰਕਤਾਂ, ਨੁਕਸਾਨ ਤੁਹਾਡਾ ਹੋਣਾ ਹੀ ਹੋਣਾ।
ਹਾਂਜੀ ਹਾਂਜੀ। ਹਾਂ ਹਾਂ। ਬਿਲਕੁਲ।
ਫਿਰ ਮੁੜ ਕੇ ਬਹਿ ਜਾਂਦੇ ਹੋ, ਆਹ ਲੋਕਾਂ ਦਾ ਸਾਥ ਆ ਜੀ ਸਾਡੇ ਨਾਲ,
ਹਾਂ।
ਕੀ ਹੈ ਲਾ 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 ਲਾ।
ਲਾ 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 ਲਾ।
ਇਸ ਕਰਕੇ ਮੇਰੀ ਬੇਨਤੀ ਆ ਸਾਰੇ ਕਿਸਾਨ ਆਗੂਆਂ ਨੂੰ ਤੇ ਦੂਜਿਆਂ ਨੂੰ, ਅਸੀਂ ਅਗਲੇ ਐਪੀਸੋਡ ਦੇ ਵਿੱਚ ਇੱਕ ਹੋਰ ਬੜਾ ਜੋ ਸਾਡੇ ਆਪਣੇ ਵਿਚਾਰ ਨੇ ਕਿਸਾਨੀ ਨੂੰ ਕਿਵੇਂ ਉ- ਉਛਾਲਿਆ ਜਾ ਸਕਦਾ ਉਹਦੇ ਬਾਰੇ ਕਰਾਂਗੇ। ਫਿਲਹਾਲ ਮੇਰੀ ਗਰਮ ਖਿਆਲੀ ਤੇ ਠੰਡਿਆਂ ਨੂੰ ਆਹ ਗੱਲ ਕਰਨੀ ਰਿਕੁਐਸਟ ਆ ਕਿ ਜਿਹੜੇ ਬਾਤਚੀਤ ਵਾਲੇ ਆ ਉਹ ਇੱਕ ਬ੍ਰਿਜ ਫੜ ਲਓ, ਜਿਹੜੇ ਗਰਮ ਖਿਆਲੀ ਆ ਦੋ ਬ੍ਰਿਜ ਫੜ ਲਓ। ਜੇ ਤੁਹਾਨੂੰ ਲੱਗਦਾ ਕਿ ਨਹੀਂ ਬ੍ਰਿਜ ਤੇ ਸਾਡਾ ਕੰਮ ਸਰਦਾ, ਆਹ ਘੱਗਰ ਨਦੀ ਹੈਗੀ ਕਿੱਲੇ ਦੇ ਫਰਕ ਤੇ ਹੀ, ਇੱਥੋਂ ਚਲੇ ਜਾਓ।
ਹਾਂ ਹਾਂ। ਉਧਰ ਵੜ ਜਾਓ, ਕਿਸੇ ਪਾਸੇ ਵੜ ਜਾਓ, ਹੋਰ ਪਾਸੇ ਚਲੇ ਜਾਓ।
ਹਾਂ, ਲੇਕਿਨ ਦੋ ਪਾਰਟ ਕਰ ਲਓ ਆਪਣੇ ਆਪ ਨੂੰ।
ਬਸ ਬਸ, ਜਿਹੜੇ ਦਿੱਲੀ ਹੈ ਨਾ, ਜਾ ਕੇ ਬਹਿ ਜਾਓ।
ਹਾਂ, ਦੋ ਪਾਰਟ ਕਰ ਲਓ ਆਪਣੇ। ਜਿਹੜੇ ਗਰਮ ਖਿਆਲੀ ਕਿ ਲਾਲਾ ਲਾਲਾ ਕਰਨੀ ਆ ਉਧਰ ਦੀ ਚਲੇ ਜਾਓ, ਜਿਹੜੇ ਬਲੌਗਰ ਆ ਮੂਹਰੇ ਲਾ ਲਓ, ਜਿਹੜੇ ਆ ਸਿੰਗਰ ਵੀ ਸੀਗੇ ਕਿ ਚੱਕ ਲਾਂਗੇ ਮੁੱਛਾਂ ਚੱਕ ਲਾਂਗੇ, ਇੱਕ ਵਾਰੀ ਜਿੰਨਾ ਵਾਸਤੇ ਵੀ ਛੱਡ ਦਿਓ ਹਾਂ ਕਿ।
ਹਾਂ ਹਾਂ। ਹਾਂ ਹਾਂ। ਹਾਂ ਹਾਂ, ਥੋੜੇ ਨੂੰ ਛੱਡ ਦਿਓ, ਇੱਕ ਪਾਸੇ ਜਾਣ ਦਿਓ।